ਉਹ ਆਪਾਂ ਕਹਿੰਦੇ ਆ ਨਾ, ਇੰਡਸਟਰੀ ਦਾ ਅਮਿਤਾਭ ਬੱਚਨ ਉਹਨਾਂ ਨੂੰ ਕਿਹਾ ਜਾਂਦਾ ਹੈ ਨਾ। ਮੈਂ ਬਹੁਤ ਨਵੀਂ ਆ ਮੂਵੀਜ਼ ਦੇ ਵਿੱਚ ਤੇ I feel I'm blessed ਕਿ ਮੈਂ ਐਡੇ ਵੱਡੇ ਆਰਟਿਸਟ ਦੇ ਨਾਲ ਕੰਮ ਕਰ ਰਹੀ ਹਾਂ। ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ 'ਚ। ਕਿਹਦਾ ਕਿਹਦਾ ਇੱਥੇ ਦੱਸ ਮੂੰਹ ਫੜ ਲਾਂ, ਹੋ ਗਏ ਸ਼ਰੇਆਮ ਤੇਰੇ ਸ਼ਹਿਰ ਚਰਚੇ। ਬੇਬੇ ਬਾਪੂ ਪੁੱਛਦੇ ਮੁੰਡੇ ਦੀ ਡਿਗਰੀ, ਕੀ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ। ਤੂੰ ਯਾਰਾਂ ਪਿੱਛੇ ਫਿਰਦਾ ਪਵਾਉਣਾ ਛੱਬੀਆਂ, 26 ਸਾਲ ਦੀ ਕੁਵਾਰੀ ਬੈਠੀ ਤੇਰੇ ਕਰਕੇ। ਐਕਸ਼ਨ ਤੋਂ ਇਲਾਵਾ ਵੀ ਤੁਹਾਨੂੰ ਇਹਦੇ 'ਚ ਬਹੁਤ ਕੁਝ ਦੇਖਣ ਨੂੰ ਮਿਲੂਗਾ। ਜੇ ਤੁਸੀਂ ਦੇਖੋਗੇ 60-70% ਐਕਸ਼ਨ ਆ ਤੇ ਬਾਕੀ ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ। ਇਹ ਨਹੀਂ ਕਹਿ ਸਕਦੇ ਕਿ ਸਿਰਫ ਐਕਸ਼ਨ ਮੂਵੀ ਹੈ, ਨੋ, ਇਹ ਕਹਿਣਾ ਗਲਤ ਆ।
ਡਾਕੂਆਂ ਦਾ ਮੁੰਡਾ ਪਾਰਟ 3 ਰਿਲੀਜ਼ ਹੋਣ ਜਾ ਰਹੀ ਹੈ 13 ਜੂਨ ਨੂੰ ਤੇ ਸਾਡੇ ਨਾਲ Baani Sandhu ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਡੇਲੀ ਪੋਸਟ 'ਚ ਬਹੁਤ।
Thank you so much ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਮੈਮ, Dev Kharoud ਉਹਨਾਂ ਨਾਲ ਤੁਹਾਡਾ ਪਹਿਲੀ ਫਿਲਮ ਹੈ, ਕਿਵੇਂ ਦਾ ਲੱਗਿਆ, ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਹਾਂਜੀ। ਤਜਰਬਾ ਬਹੁਤ ਵਧੀਆ। ਰੀਜ਼ਨ ਬੀਇੰਗ ਉਹ ਆਪਾਂ ਕਹਿੰਦੇ ਆ ਨਾ, ਇੰਡਸਟਰੀ ਦਾ ਅਮਿਤਾਭ ਬੱਚਨ ਉਹਨਾਂ ਨੂੰ ਕਿਹਾ ਜਾਂਦਾ ਹੈ ਨਾ, ਤੇ ਮੈਂ ਬਹੁਤ ਨਵੀਂ ਆ ਮੂਵੀਜ਼ ਦੇ ਵਿੱਚ ਤੇ I feel I'm blessed ਕਿ ਮੈਂ ਐਡੇ ਵੱਡੇ ਆਰਟਿਸਟ ਦੇ ਨਾਲ ਕੰਮ ਕਰ ਰਹੀ ਹਾਂ, ਉਹਨਾਂ ਨਾਲ ਸਕਰੀਨ ਸ਼ੇਅਰ ਕਰ ਰਹੀ ਹਾਂ ਤੇ ਮੈਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲ ਰਿਹਾ।
ਹਾਂਜੀ। ਹੂੰ ਹੂੰ ਤੇ ਮੈਮ, ਕਿੰਨਾ ਕੁ ਸਮਾਂ ਲੱਗ ਗਿਆ ਇਹ ਫਿਲਮ ਬਣਾਉਣ ਵਾਸਤੇ? ਮਤਲਬ ਕਿ ਤੁਹਾਡੀ ਸ਼ੂਟਿੰਗ ਜ਼ਿਆਦਾਤਰ ਦੇਖਿਆ ਵੀ ਉੱਤਰਾਖੰਡ ਦੇ ਜੰਗਲਾਂ ਵਿੱਚ ਇਹ ਸ਼ੂਟ ਕੀਤੀ ਗਈ ਹੈ, ਤੇ ਕਿੰਨਾ ਕੁ ਸਮਾਂ ਤੁਹਾਡਾ ਲੱਗਿਆ?
ਹਾਂਜੀ। ਨਰਿੰਦਰ ਸਰ ਜਿਨ੍ਹਾਂ ਨੇ ਮੂਵੀ ਲਿਖੀ ਆ, ਉਹਨਾਂ ਨੂੰ 2-2.5 ਸਾਲ ਫਿਲਮ ਸਿਰਫ ਲਿਖਣ 'ਚ ਲੱਗੇ ਆ ਤੇ ਬਣਾਉਂਦੇ ਬਣਾਉਂਦੇ ਜਦੋਂ ਮੇਰੇ ਕੋਲ ਆਈ ਆ, ਅੱਜ ਤੋਂ 6-7 ਮਹੀਨੇ ਪਹਿਲਾਂ ਅਸੀਂ ਇਸ ਫਿਲਮ ਤੇ ਬੈਠੇ ਸੀਗੇ, ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਨਾ।
ਹੂੰ ਹੂੰ
ਜਿੱਦਾਂ ਮੈਨੂੰ ਉਹਨਾਂ ਨੇ ਕਿਹਾ ਵੀ ਆਹ ਚੀਜ਼ਾਂ ਕਰਨੀਆਂ, ਮੈਂ ਹਰ ਇੱਕ ਚੀਜ਼ ਸਾਈਡ ਤੇ ਰੱਖ ਕੇ ਸਿਰਫ ਇਸ ਮੂਵੀ ਲਈ ਫੋਕਸਡ ਸੀਗੀ ਕਿ ਮੈਂ ਆਪਣਾ ਬੈਸਟ ਦੇਣਾ। ਬਾਕੀ ਸਾਰੇ ਜਣੇ 13 ਜੂਨ ਨੂੰ ਦੱਸ ਦੇਣਗੇ ਜਾ ਕੇ ਕਿ ਬਾਣੀ ਨੇ ਕਿੱਦਾਂ ਦਾ ਪਲੇ ਕੀਤਾ ਤੇ ਸਾਡੀ ਸਾਰੀ ਟੀਮ ਨੇ ਕਿੰਨੀ ਮਿਹਨਤ ਕੀਤੀ ਆ, ਤੁਹਾਨੂੰ ਕੰਮ ਸਾਡਾ ਕਿੱਦਾਂ ਦਾ ਲੱਗਿਆ। ਤੇ ਡਾਕੂਆਂ ਦਾ ਮੁੰਡਾ 1 ਐਂਡ 2 ਤਾਂ ਤੁਸੀਂ ਪਹਿਲਾਂ ਹੀ ਦੇਖੀ ਆ, ਉਹ ਆਲਰੇਡੀ ਬਹੁਤ ਵੱਡਾ ਟਾਈਟਲ ਆ।
ਹੂੰ
ਸੋ I hope 3 ਨੂੰ ਵੀ ਤੁਸੀਂ ਬਹੁਤ ਇੰਜੋਏ ਕਰੋਗੇ।
ਤੇ ਮੈਮ, ਜਿਵੇਂ ਡਾਕੂਆਂ ਦਾ ਮੁੰਡਾ ਪਹਿਲਾਂ 1 ਆਈ, ਫਿਰ 2 ਆਈ, ਲੋਕਾਂ ਨੇ ਬੜਾ ਪਿਆਰ ਦਿੱਤਾ, ਤੇ ਇਹ ਜਿਹੜੀ ਤੀਜੀ ਆ ਰਹੀ ਹੈ, ਇਸ 'ਚ ਕਿੰਨਾ ਕੁ ਉਮੀਦ ਲੱਗਦੀ ਹੈ ਵੀ ਕਿੰਨਾ ਕੁ ਪਿਆਰ ਮਿਲੇਗਾ ਪਬਲਿਕ ਤੋਂ?
ਮੈਨੂੰ ਲੱਗਦਾ ਬਹੁਤ ਜ਼ਿਆਦਾ। ਤੁਸੀਂ 1 ਦਾ ਤਾਂ ਅੱਜ ਤੱਕ ਵੀ ਕੋਈ ਐਕਸ਼ਨ ਮੂਵੀ ਦੇ ਵਿੱਚ ਰੈਕੋਰਡ ਬੀਟ ਨਹੀਂ ਕਰ ਪਾਇਆ, ਤੇ 2 ਜਿਹੜੀ ਹੁਣ 3 ਆਉਣੀ ਆ, 3 ਲਈ ਤਾਂ ਮੈਂ ਸ਼ੋਰ ਆ ਕਿ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ।
3 ਚ Baani Sandhu?
ਬਾਕੀ ਅਰੇ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ, ਮਤਲਬ ਕਿ ਸਟੋਰੀ ਬਹੁਤ ਸੋਹਣੀ ਆ, ਹਰ ਬੰਦੇ ਨੇ ਬਹੁਤ ਮਿਹਨਤ ਕੀਤੀ ਆ। ਤੁਸੀਂ ਦੇਵ ਸਰ ਨੂੰ ਵੀ ਦੇਖਿਆ ਹਨਾ, ਤੇ ਡਾਇਰੈਕਟਰ ਸਰ, ਰਾਈਟਰ ਸਰ, ਜਿੱਥੇ ਕਹਿੰਦੇ ਹੁੰਦੇ ਆ ਮਿਹਨਤ ਬਹੁਤ ਹੁੰਦੀ ਆ ਤੇ ਤੁਸੀਂ ਸਾਰਿਆਂ ਨੇ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਹੁੰਦਾ ਤੇ ਫਿਰ ਆਡੀਅੰਸ ਰਿਸਪੌਂਸ ਵਧੀਆ ਦਿੰਦੀ ਆ।
ਬਿਲਕੁਲ ਬਿਲਕੁਲ। ਹੂੰ ਹੂੰ
ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਜਣੇ ਬਹੁਤ ਪਸੰਦ ਕਰੋਗੇ ਇਸ ਫਿਲਮ ਨੂੰ।
ਤੇ ਜੇ Baani Sandhu ਦੀ ਗੱਲ ਕੀਤੀ ਜਾਏ ਤੇ Baani Sandhu ਆਪ ਦੇਖਣ ਜਾਂਦੀ ਹੈ ਫਿਲਮ?
ਬਿਲਕੁਲ ਜਾਂਦੀ ਆ, ਬਿਲਕੁਲ।
ਨਹੀਂ, ਘਰਦਿਆਂ ਦੇ ਨਾਲ ਜਾਂਦੇ ਹੋ ਜਾਂ ਇਕੱਲੇ ਦੇਖਣ ਜਾਂਦੇ ਹੋ?
ਫੈਮਿਲੀ ਨਾਲ, ਮੈਂ ਮੋਸਟਲੀ ਫੈਮਿਲੀ ਨਾਲ।
ਹੂੰ।
ਤੇ ਤੁਹਾਡਾ ਗਾਣੇ ਵੀ ਤੁਹਾਡੇ ਕਈ ਸੁਣੇ ਆ, ਕਈ ਪੰਜਾਬੀ ਗਾਣੇ ਹਿੱਟ ਹੋਏ ਆ। ਤੁਹਾਡਾ ਇੱਕ ਗਾਣਾ ਸੀਗਾ ਅੱਠ ਪਰਚੇ, ਉਹ ਬੜਾ ਹਿੱਟ ਹੋਇਆ ਗਾਣਾ।
ਹਾਂਜੀ।
ਉਹ ਹਜੇ ਵੀ ਟ੍ਰੈਂਡਿੰਗ 'ਚ ਆਉਂਦਾ ਕਈ ਵਾਰੀ, ਤੇ ਉਹ ਗਾਣਾ ਸੀ ਸੁਣਾਓ ਸਾਨੂੰ।
ਹਾਂਜੀ, ਉਹ ਅੱਜ ਵੀ ਟ੍ਰੈਂਡਿੰਗ 'ਚ ਆ। ਤੁਸੀਂ ਹੁਣ ਜਾ ਕੇ ਵੀ Instagram ਤੇ ਦੇਖੋਗੇ, ਰੀਲਸ ਦੇ ਵਿੱਚੋਂ ਟ੍ਰੈਂਡਿੰਗ ਤੇ ਆ।
ਹਾਂਜੀ, ਤੇ
ਮੈਨੂੰ ਪਹਿਲੀ ਲਾਈਨ ਭੁੱਲ ਜਾਂਦੀ ਮੇਰੇ ਗਾਣੇ ਦੀ ਹਮੇਸ਼ਾ। ਕੀ ਲਾਈਨ ਸੀ?
ਚਲੋ ਕੋਈ ਨਹੀਂ, ਯਾਦ ਕਰ ਲਓ।
ਮੈਨੂੰ ਲਾਈਨ ਹੀ ਨਹੀਂ ਯਾਦ। ਕੀ ਲਾਈਨ ਸੀ ਵੀਰੇ? ਕੋਈ ਲਾਈਨ ਹੀ ਦੱਸ ਦਿਓ ਯਾਰ। ਅੱਠ ਪਰ ਹਾਂ। ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ 'ਚ। ਕਿਹਦਾ ਕਿਹਦਾ ਇੱਥੇ ਦੱਸ ਮੂੰਹ ਫੜ ਲਾਂ, ਹੋ ਗਏ ਸ਼ਰੇਆਮ ਤੇਰੇ ਸ਼ਹਿਰ ਚਰਚੇ। ਬੇਬੇ ਬਾਪੂ ਪੁੱਛਦੇ ਮੁੰਡੇ ਦੀ ਡਿਗਰੀ, ਕੀ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ। ਤੂੰ ਯਾਰਾਂ ਪਿੱਛੇ ਫਿਰਦਾ ਪਵਾਉਣਾ ਛੱਬੀਆਂ, 26 ਸਾਲ ਦੀ ਕੁਵਾਰੀ ਬੈਠੀ ਤੇਰੇ ਕਰਕੇ।
ਚਲੋ ਮੈਡਮ, ਬੜਾ ਵਧੀਆ ਗਾਣਾ ਹੈ।
Thank you so much.
ਤੇ ਇੱਕ ਮੈਮ ਹੋਰ ਗੱਲ ਕਰਾਂਗੇ, ਜਿਵੇਂ ਕਿ ਪਬਲਿਕ ਨੂੰ, ਲੋਕਾਂ ਨੂੰ ਤੇ ਸਾਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਵੀ 13 ਜੂਨ ਕਦੋਂ ਆਏਗੀ, ਤੇ ਤੁਹਾਨੂੰ ਵੀ ਇੰਤਜ਼ਾਰ ਰਹਿੰਦਾ?
ਬਹੁਤ ਜ਼ਿਆਦਾ, ਕਿਉਂਕਿ ਇੱਕ ਪ੍ਰੋਡਕਟ ਲਈ ਤੁਸੀਂ ਕਿੰਨੀ ਮਿਹਨਤ ਕੀਤੀ ਹੁੰਦੀ ਹੈ। ਆਬਵੀਅਸਲੀ ਉਹਦੀ ਆਊਟਪੁੱਟ ਕੀ ਆਊਗੀ ਉਹ ਤਾਂ ਖੈਰ ਤੁਸੀਂ ਹੀ ਦੱਸਣੀ ਹੈ ਡੈਫੀਨੇਟਲੀ, ਪਰ ਇੰਤਜ਼ਾਰ ਤਾਂ ਹੈਗਾ ਹੀ ਆ, ਬਿਲਕੁਲ ਹੈਗਾ।
ਤੇ ਇਹ ਬੜੀ ਬਿਗੇਸਟ ਐਕਸ਼ਨ ਮੂਵੀ ਦੱਸੀ ਜਾ ਰਹੀ ਹੈ, ਤੇ ਇਹ ਪਰਿਵਾਰ ਨਾਲ ਦੇਖ ਸਕਦੇ ਆ?
ਹਾਂਜੀ ਹਾਂਜੀ, ਫੈਮਿਲੀ ਪਿਕਚਰ ਆ, ਫੈਮਿਲੀ ਪਿਕਚਰ ਆ। ਐਕਸ਼ਨ ਤੋਂ ਇਲਾਵਾ ਵੀ ਤੁਹਾਨੂੰ ਇਹਦੇ 'ਚ ਬਹੁਤ ਕੁਝ ਦੇਖਣ ਨੂੰ ਮਿਲੂਗਾ।
ਹੂੰ
ਜੇ ਤੁਸੀਂ ਦੇਖੋਗੇ 60-70% ਐਕਸ਼ਨ ਆ ਤੇ ਬਾਕੀ ਤੁਹਾਨੂੰ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ। ਇਹ ਨਹੀਂ ਕਹਿ ਸਕਦੇ ਕਿ ਸਿਰਫ ਐਕਸ਼ਨ ਮੂਵੀ ਹੈ, ਨੋ, ਇਹ ਕਹਿਣਾ ਗਲਤ ਆ।
ਹੂੰ
ਫੈਮਿਲੀ ਪਿਕਚਰ ਆ, ਤੁਸੀਂ ਸਾਰੇ ਜਣੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਜਾਓ ਤੇ ਮੂਵੀ ਨੂੰ ਦੇਖ ਕੇ ਆਇਓ। 13 ਜੂਨ, ਡਾਕੂਆਂ ਦਾ ਮੁੰਡਾ 3।
ਤੇ Dev Kharoud ਹੋਣਾ ਨਾਲ ਤੁਸੀਂ ਹੁਣ ਪਹਿਲੀ ਵਾਰ ਜੁੜੇ ਹੋ, ਤੇ ਤੁਹਾਨੂੰ ਉਹਨਾਂ ਦਾ ਸੁਭਾਅ ਕਿੱਦਾਂ ਕੁ ਲੱਗਿਆ, ਕਿਵੇਂ ਲੱਗਿਆ?
ਬਹੁਤ ਵਧੀਆ ਨੇਚਰ ਹੈ ਸਰ ਦਾ, ਬਹੁਤ ਵਧੀਆ, ਬਹੁਤ ਸ਼ਾਂਤ ਸੁਭਾਅ ਆ।
ਹੂੰ ਹੂੰ
ਜਿੱਦਾਂ ਮਤਲਬ ਹਾਂ, ਸ਼ਾਂਤ ਸੁਭਾਅ ਆ, ਹੋਰ ਕੀ ਕਹਿਣਾ, ਵਧੀਆ ਆ, ਜਿੱਦਾਂ ਆਮ ਬੰਦਿਆਂ ਦਾ ਸੁਭਾਅ ਹੁੰਦਾ ਆ, ਵਧੀਆ ਸੁਭਾਅ ਆ, ਮਤਲਬ ਸ਼ਾਂਤ ਜਿਹਾ ਸਰ। ਇਹ ਨਹੀਂ ਹੈਗਾ ਜੇ ਮੈਂ ਕਹਾਂ, ਪਹਿਲਾਂ ਲੱਗਦਾ ਸੀਗਾ ਨਾ ਕਿ ਯਾਰ ਡਰ ਜਿਹਾ ਲੱਗਦਾ ਹੋਊਗਾ ਹੈ ਨਾ ਜਾਂ ਕੁਛ ਉੱਦਾਂ ਦਾ, ਪਰ ਨਹੀਂ, he is very calm by nature.
ਚਲੋ, ਬਹੁਤ ਬਹੁਤ ਧੰਨਵਾਦ ma'am।
Thank you so much, thank you.